ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਟੌਪ ਦੇ ਨਗ ਦਿਖਾਉਣੇ ਆ ਮਿੱਤਰੋ। ਬਹੁਤ ਸੋਹਣੇ ਨਗ ਆ, ਫਾਰਮ ਦੀ ਬਰੀਡ ਆ। ਤਿੰਨ ਵਹਿੜਾਂ ਬਾਈ ਕੋਲੇ, ਪੂਰੀਆਂ ਟੌਪ ਦੀਆਂ ਗੱਭਣ ਵਹਿੜਾਂ, ਤੇ ਬਾਕੀ ਗਾਈਆਂ ਪ੍ਰਤੀ ਡਿਟੇਲ ਲੈਣੇ ਆ ਬਾਈ ਤੋਂ, ਬਾਈ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਜਿਹੜੇ ਭਰਾ ਮੇਰੇ ਚੈਨਲ ਤੇ ਨਵੇਂ ਆਏ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਜਿਹੜੇ ਵੀਰ ਫੇਸਬੁੱਕ ਤੇ ਦੇਖ ਰਹੇ ਆ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ। ਜਿਸ ਵੀ ਕਿਸੇ ਭਰਾ ਨੇ ਮੇਰੇ ਤੋਂ ਵੀਡੀਓ ਬਣਾਉਣੀ ਹੋਵੇ, ਮੇਰਾ ਸੰਪਰਕ ਨੰਬਰ ਬਾਹਠ ਅੱਠ ਸੌ ਸੱਤ ਉਨਾਸੀ ਇੱਕ ਸਤਾਨਵੇਂ। ਕਰਦੇ ਆ ਵੀਡੀਓ ਸ਼ੁਰੂ, ਲੈਂਦੇ ਆ ਬਾਈ ਤੋਂ ਜਾਣਕਾਰੀ। ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹੋ ਠੀਕ ਹੈ ਜੀ?
ਹਾਂਜੀ, ਬਹੁਤ ਵਧੀਆ।
ਬਾਈ ਜੀ, ਆਪਣਾ ਐਡਰੈਸ ਦੱਸੋ ਜੀ।
ਪਿੰਡ ਚੀਦਾ ਜੀ, ਤਹਿਸੀਲ ਬਾਘਾ ਪੁਰਾਣਾ, ਡਿਸਟ੍ਰਿਕਟ ਮੋਗਾ।
ਹਾਂਜੀ। ਠੀਕ ਹੈ, ਤੇ ਵ- ਵਪਾਰ ਦਾ ਕੰਮ ਆ ਬਾਈ?
ਵਪਾਰ ਦਾ ਕੰਮ ਹੈ।
ਠੀਕ ਆ, ਪੁਰਾਣਾ ਕੰਮ ਆ ਬਾਈਆਂ ਦਾ। ਤੇ ਬਾਈ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਆ?
ਤਿੰਨ ਨਗ ਦਿਖਾਓ।
ਤਿੰਨ ਨਗ ਵਿਖਾਉਣੇ ਆ। ਜਿਹੜੀ ਪਹਿਲੇ ਨੰਬਰ ਤੇ ਵਹਿੜ ਆ ਡੱਬੀ, ਇਹਦੀ ਕੀ ਡਿਟੇਲ ਆ ਬਾਈ?
ਵੀਰੇ, ਇਹਦੇ ਸੋਲਾਂ ਸਤਾਰਾਂ ਦਿਨ ਪਏ ਆ, ਫਾਰਮ ਦੀ ਵਹਿੜ ਆ।
ਸੋਲਾਂ ਸਤਾਰਾਂ ਦਿਨਾਂ ਦੀ ਕੱਚੀ ਹੈ ਹਜੇ।
ਹਾਂ, ਦੁੱਧ ਚਾਲੀ ਇੱਕ ਸੌ ਵੀਹ ਦੀ ਹੈ।
ਠੀਕ ਹੈ।
ਫਾਰਮ ਫਾਰਮ ਚ ਲਈ ਉਹਨਾਂ ਦੱਸਣ ਮੁਤਾਬਕ ਸੈਕਸਡ ਸੀਮਨ ਲੱਗਿਆ ਹੋਇਆ ਬੱਚੀ ਦੇ।
ਤੇ ਜਿਹੜੇ ਇਹਨਾਂ ਦਾ ਮਦਰ ਰਿਕਾਰਡ ਆ ਉਹਦਾ ਮਦਰ?
ਮਦਰ ਕੋਲ ਚੌਂਤੀ ਪੈਂਤੀ ਲੀਟਰ ਦਾ ਰਿਕਾਰਡ ਸੀ।
ਠੀਕ ਹੈ ਬਾਈ।
ਹਾਂਜੀ।
ਬਾਈ ਕਹਿੰਦਾ ਫਾਰਮ ਦੀ ਬਰੀਡ ਆ, ਫਾਰਮ ਚੋਂ ਆਪਾਂ ਲਈ ਆ ਵੈੜ। ਬਹੁਤ ਸੋਹਣੀ ਨਗ ਆ। ਖੋਲ ਲਾ ਬਾਈ ਵੱਛੀ, ਤੋੜ ਕੇ ਦਿਖਾ।
ਆ ਬੱਚੀ ਦੇ ਚੰਗਾ ਟੈਗ ਟੂਗ ਲੱਗਿਆ ਫਾਰਮ ਦੀ।
ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੀ ਆ, ਬੋਦੀ ਵਾਲੀ ਵੱਛੀ ਆ।
ਬੱਚੀ ਦੀ ਹਾਈਟ ਲੈਂਥ ਚੈੱਕ ਕਰੋ ਪੂਰੀ ਚੌੜੀ ਹੈ।
ਤੇ ਬੇਲ ਬੂਲ ਦੇਖੋ ਵੈੜ ਦੀ, ਬਹੁਤ ਵੱਡੀ ਬੇਲ ਦੀ ਆ, ਬੱਸ ਵਰਗੀ ਵੈੜ ਆ। ਤੇ ਰੰਗ ਪ੍ਰਿੰਟ ਆ, ਉਹ ਕਿਆ ਬਾਤਾਂ, ਬਾ ਕਮਾਲ ਆ। ਤੇ ਜੇ ਆਪਾਂ ਢਾਂਚੇ ਦੀ ਗੱਲ ਕਰੀਏ, ਬਹੁਤ ਵੱਡੇ ਢਾਂਚੇ ਦੀ ਵੈੜ ਆ, ਵੱਡੀ ਵੈੜ ਆ, ਕੋਈ ਛੋਟਾ ਨਹੀਂ ਸਮਝੋ। ਥਣਾਂ ਦੀ ਕੁਆਲਿਟੀ ਦੇਖੋ, ਕੱਲਾ ਕੱਲਾ ਥਣ ਆ, ਚਾਰਾਂ ਗੁੱਠਾਂ ਤੇ ਪੀੜ੍ਹੀ ਦੇ ਪਾਵਿਆਂ ਵਰਗੇ ਥਣ ਵੈੜ ਦੇ। ਦੇਖੋ ਜੀ, ਬਹੁਤ ਸੋਹਣੀ ਅਡਰ ਕੁਆਲਿਟੀ ਆ ਤੇ ਖੁੱਚਾਂ ਤੋਂ ਉੱਪਰ ਲੇਵਾ, ਐ ਫਿੱਟ ਫਾਟ ਲੇਵੇ ਦੀ ਵੈੜ ਬਣੂਗੀ।
ਹੀਟਿੰਗ ਵਾਲਾ ਆਰਡਰ ਕਰੂਗੀ ਬੱਚੀ ਐ। ਹਾਂਜੀ।
ਤੇ ਬਾਈ ਕਹਿੰਦਾ ਹਜੇ ਹੈ ਸੋਲਾਂ ਸਤਾਰਾਂ ਦਿਨਾਂ ਦੀ ਕੱਚੀ ਆ। ਸੋਲਾਂ ਸਤਾਰਾਂ ਦਿਨਾਂ ਨੂੰ ਤਾਂ ਗੱਲਾਂ ਕੁਝ ਹੋਰ ਹੀ ਹੋਣਗੀਆਂ ਵੈੜ ਤੇ। ਤੇ ਫਾਰਮ ਦੀ ਬਰੀਡ ਆ, ਤੇ ਜਿਹੜਾ ਇਹਨਾਂ ਦਾ ਮਦਰ ਰਿਕਾਰਡ ਆ ਉਹ ਵੀ ਚੰਗਾ।
ਬਸ ਅੱਜ ਦਾ ਵੀਰੇ, ਅੱਜ ਦਾ
ਬਾਈ ਕਹਿੰਦਾ ਚੌਂਤੀ ਪੈਂਤੀ ਲੀਟਰ ਇਹਦੀ ਮਾਂ ਦਾ ਦੁੱਧ ਸੀ, ਤੇ ਜਾਣੀ ਕਿ ਚੰਗੇ ਦੁੱਧ ਦੀ ਆਸ ਆ। ਬਾਈ, ਤੁਹਾਡੇ ਹਿਸਾਬ ਨਾਲ ਕਿੰਨਾ ਕੁ ਦੁੱਧ ਪਾ ਦੂ ਪਹਿਲਣ?
ਦੁੱਧ ਬਾਈ ਤੀਹ ਬੱਤੀ ਲੀਟਰ ਪਾਊ ਫਸਟ।
ਠੀਕ ਹੈ, ਬਾਈ ਕਹਿੰਦਾ ਤੀਹ ਬੱਤੀ ਲੀਟਰ ਇਹਨੂੰ ਦੁੱਧ ਦੇਣਾ ਚਾਹੀਦਾ, ਹਜੇ ਸੋਲਾਂ ਸਤਾਰਾਂ ਦਿਨਾਂ ਦੀ ਕੱਚੀ ਆ ਤੇ ਫਾਰਮ ਦੀ ਬਰੀਡ ਆ, ਬਹੁਤ ਵੱਡੀ। ਬੇਲ ਬੂਲ ਕਰੋ ਚੈੱਕ, ਬਹੁਤ ਸੋਹਣੇ, ਤੇ ਸੀਲ ਠੰਡੀ ਤੇ ਤਾਂਤੀ ਕੋਈ ਨਹੀਂ, ਭਲਾ ਪਾਉਣ ਲੱਗੀ ਵੈੜ।
ਬਾਕੀ ਠੰਡੀ ਠੁੰਡੀ ਕੋਈ ਲੱਤ ਫੜ ਵਾਲੀ ਨਹੀਂ।
ਤੇ ਬਹੁਤ ਸੋਹਣਾ ਲੇਵੇ ਦੀ ਕੁਆਲਿਟੀ ਬਹੁਤ ਸੋਹਣੀ ਕੱਢਣੀ ਹੈ ਵੈੜ ਨੇ। ਦੇਖੋ ਫੇਸ ਕੁਆਲਿਟੀ ਦੇਖੋ, ਫਾਰਮ ਦੀ ਵੱਛੀ ਆ, ਕਿਆ ਬਾਤਾਂ ਹੀ ਆ, ਅਗਲਾ ਕਹਿ ਦਿੰਦਾ ਫਾਰਮ ਵਾਲੀ। ਤੇ ਵੱਡੀ ਬੁੱਢੀ ਬਹੁਤ ਆ, ਬਾਈ ਦੀ ਐ ਮੋਢੇ ਦੇ ਬਰੋਬਰ ਆਉਂਦੀ ਆ, ਛੇ ਫੁੱਟ ਕੱਦ ਆ ਬਾਈ ਦਾ ਆਪਦਾ। ਤੇ ਥਣਾਂ ਥੁਣਾਂ ਦੀ ਕੁਆਲਿਟੀ ਦੀ ਗੱਲ ਕਰੀਏ, ਬਹੁਤ ਸੋਹਣਾ ਨਿਖੜਵਾਂ ਥਣ ਆ ਤੇ ਸੋਲਾਂ ਸਤਾਰਾਂ ਦਿਨਾਂ ਦੀ ਕੱਚੀ ਆ। ਤੇ ਬਾਈ, ਇਹਦੀ ਡਿਮਾਂਡ ਫਿਰ ਜੀ?
ਮੁੱਲ ਇੱਕ ਪੰਜ ਆ ਜੀ ਇਹਦਾ।
ਦੇਣ ਲੈਣ ਕੋਈ ਜੀ ਆ ਜੀ।
ਲੱਖ ਦੀ ਦੇ ਦਾਂਗੇ।
ਠੀਕ ਆ ਬਾਈ।
ਬਾਕੀ ਜਿਹੜਾ ਵੀਰੇ ਅੱਜ ਦਾ ਰੇਟ ਆ, ਮੰਨ ਲਓ ਪੰਦਰਾਂ ਦਿਨਾਂ ਨੂੰ, ਹਾਂ, ਕੱਚੀ ਕੱਚੀ ਦਾ ਰੇਟ ਆ ਵੀਰੇ।
ਕੱਚੀ ਕੱਚੀ ਦਾ ਰੇਟ ਆ ਜਾਣੀ ਕਿ। ਠੀਕ ਆ, ਬਾਈ ਕਹਿੰਦਾ ਵੀ ਅੱਜ ਦਾ ਰੇਟ ਆ ਕੱਚੀ ਕੱਚੀ ਦਾ ਗੱਭਣ ਦਾ, ਜਿੱਦੇ ਕਿਤੇ ਨੇੜ ਹੁੰਦੀ ਆ ਵਹਿੜ ਦਿਨਾਂ ਤੇ, ਉਹਦੇ ਤਾਂ ਫਿਰ ਆਪਾਂ ਨੂੰ ਪਤਾ ਵੀ ਮਾਰਕੀਟ ਦੇ ਹਿਸਾਬ ਨਾਲ ਬਹੁਤ ਵਧੀਆ ਚੰਗੇ ਮੁੱਲ ਦੀ ਵਹਿੜ ਆ।
ਕੱਲ ਨੂੰ ਕੋਈ।
ਮੁੱਲ ਕਰਾ ਲਓ, ਇੱਕ ਪੰਜ ਕਰਾ ਲਓ, ਕੁਛ ਕਰਾ ਲਓ, ਬਾਈ ਕਹਿੰਦਾ ਇੱਕ ਲੱਖ ਦੀ ਪੂਰੇ ਦੀ ਦੇਵਾਂਗੇ। ਬਾਕੀ ਕੋਈ ਵੀ ਭਰਾ ਫੋਨ ਲਾ ਕੇ ਗੱਲਬਾਤ ਕਰ ਲੇ ਤੇ ਮਾਣ ਤਾਣ ਵਿੱਚੋਂ ਕੀਤਾ ਜਾਊਗਾ।
ਬਹੁਤ ਵਧੀਆ ਵੈੜ ਆ, ਚੰਗੇ ਢਾਂਚੇ ਦੀ। ਤੇ ਬਾਈ ਇਹਦੇ ਜਿਹੜਾ ਸੀਮਨ ਲੱਗਿਆ ਉਹਦੀ ਕੋਈ ਹੈ ਡਿਟੇਲ ਆਪਣੇ ਕੋਲੇ?
ਜੇ WhatsApp ਤੇ ਭੇਜ ਦਾਂਗੇ ਵੀਰੇ, ਜੇ ਕੋਈ ਨਾ ਸੌਦਾ।
ਨਹੀਂ, ਨਾਨ ਸਿਕਸਡ ਹੈ ਕਿ ਸਿਕਸਡ?
ਨਹੀਂ, ਉਹਨਾਂ ਨੇ ਉਹਨਾਂ ਮੁਤਾਬਕ ਸਿਕਸਡ ਹੈ ਵੀਰੇ।
ਠੀਕ ਹੈ, ਬਾਈ ਕਹਿੰਦਾ ਵੀ ਮਾਲਕਾਂ ਦੇ ਦੱਸ।
ਉਹਨਾਂ ਤੋਂ ਪੰਜ ਸੱਤ ਗਾਂ ਬੱਚੀਆਂ ਲੱਗਾ ਮੈਂ ਲੰਗਾ ਪਹਿਲਾਂ ਵੀ, ਉਹ ਸਾਰੀਆਂ ਸਿਕਸਡ ਦੱਸਿਆ ਸੀ, ਬੱਚੀਆਂ ਹੀ ਦਿੱਤੀਆਂ ਸਾਰੀਆਂ।
ਹਾਂਜੀ, ਠੀਕ ਆ। ਬਾਈ ਕਹਿੰਦਾ ਅੱਗੇ ਵੀ ਮਾਲ ਉਹਨਾਂ ਤੋਂ ਖਰੀਦਿਆ ਸੀ ਤੇ ਬੰਦੇ ਕੋਈ ਸਹੀ ਬੰਦੇ ਆ, ਕੋਈ ਉਹ ਨਹੀਂ ਲੁੱਟ ਖਸੁੱਟ ਵਾਲੇ।
ਹਾਂਜੀ।
ਤੇ ਸਿਕਸਡ ਸੀਮਨ ਬਾਈ ਕਹਿੰਦਾ ਦੱਸਿਆ ਆਪਾਂ ਨੂੰ, ਸਿਕਸਡ ਲੱਗਿਆ ਵਾ, ਬਾਕੀ ਕਰਮ ਹੈ। ਤੇ ਦੂਜੇ ਨੰਬਰ ਤੇ ਜਿਹੜੀ ਵੱਛੀ ਬਾਈ ਦੀ ਆ ਵੱਡੇ ਖੁੱਲੇ ਢਾਂਚੇ ਦੀ, ਕੀ ਡਿਟੇਲ ਆ ਜੀ?
ਬੱਚੀ ਇਹ ਦੋ ਦੰਦ ਆ ਜੀ। ਬੱਚੀ ਦੀ ਹਾਈਟ ਲੈਂਥ ਚੈੱਕ ਕਰੋ ਪਹਿਲਾਂ, ਖੁਰਲੀ ਖੁਰਲੀ ਚੈੱਕ ਕਰੋ, ਫੇਸ
ਦੋ ਦੰਦ ਦਾ ਬਾਈ ਕਹਿੰਦਾ, ਤੇ ਹਾਈਟ ਲੈਂਥ ਕਰੋ ਚੈੱਕ, ਬਾਈ ਦੇ ਮੋਢੇ ਤੇ ਬਰੋਬਰ ਆਉਂਦੀ ਆ।
ਫੇਸ ਦੇਖੋ, ਬੋਦੀ ਵਾਲੀ ਬੱਚੀ, ਫੇਸ ਚੈੱਕ ਕਰੋ।
ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੇ ਫੇਸ ਕੁਆਲਿਟੀ ਹੈ, ਨਿੱਕਾ ਕੰਨ ਆ, ਗੋਲ ਬੋਦੀ ਵਾਲੀ ਵੱਛੀ ਆ, ਛੋਟਾ ਜਿਹਾ ਮੂੰਹ ਆ, ਤੇ ਜਾਤ ਬਰੀਡ ਦਾ ਤਾਂ ਅੰਤ ਕੋਈ ਨਹੀਂ।
ਇਹ ਡੇਢ ਮਹੀਨੇ ਦੀ ਪ੍ਰੈਗਨੈਂਟ ਹੈ ਵੀਰੇ।
ਡੇਢ ਮਹੀਨੇ ਦੀ ਪ੍ਰੈਗਨੈਂਟ ਆ ਬਾਈ।
ਹਾਂਜੀ, ਡੇਢ ਮਹੀਨੇ ਪ੍ਰੈਗਨੈਂਟ। ਕੋਈ ਸੌਦਾ ਕਰੂਗਾ ਤਾਂ ਆਪਦੀ ਚੈੱਕ ਕਰਾ ਸਕਦਾ ਵੀਰੇ।
ਠੀਕ ਠੀਕ ਹੈ,
ਠੀਕ ਹੈ ਜੀ, ਅਸੀਂ ਸੈਂਪਲ ਨਾਲ ਚੈੱਕ ਕਰਾਈ ਸੀਗੀ।
ਵੀ ਗੱਭਣ ਦੱਸਿਆ ਬਾਈ ਕਹਿੰਦਾ ਵੀ ਆਪਾਂ ਸੈਂਪਲ ਨਾਲ ਚੈੱਕ ਕਰਾਈ ਸੀ ਤੇ ਗੱਭਣ ਦੱਸਿਆ ਡਾਕਟਰ ਨੇ ਡੇਢ ਮਹੀਨੇ ਦੀ।
ਹਾਂ, ਗੱਭਣ ਦੱਸਿਆ ਡਾਕਟਰ ਨੇ।
ਤੇ ਜੇ ਕਿਸੇ ਵੀ ਵੀਰ ਦਾ ਕੋਈ ਵੀ ਭਰਾ ਖਰੀਦਦਾ ਤਾਂ ਉਹ ਆਪਦੀ ਮੰਨ ਕੇ ਚਲੋ ਚੈੱਕ ਕਰਾ ਸਕਦਾ, ਉਹ ਆਪਦਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ।
ਆਪ ਦੀ ਚੈੱਕ
ਪਰ ਬਾਈ ਕਹਿੰਦਾ ਸਾਡੇ ਹਿਸਾਬ ਨਾਲ ਗੱਭਣ ਹੈ, ਡੇਢ ਮਹੀਨੇ ਦੀ ਵੱਛੀ ਗੱਭਣ ਤੇ ਵੱਛੀ ਦਾ ਕੱਦ ਕਾਠ ਦੀ ਜੇ ਗੱਲ ਕਰਕੇ ਬਾਈ ਦੇ ਮੋਢੇ ਦੇ ਬਰੋਬਰ ਆਉਂਦੀ ਆ।
ਪਹਿਲਾਂ ਬੱਚੀ ਹਾਈਟ ਲੈਂਥ ਬੋਡੀ ਕਰੋ ਚੈੱਕ। ਜਦੋਂ ਤਿਆਰ ਹੋ ਗਈ ਬੱਚੀ ਡੇਢ ਲੱਖ ਰੁਪਏ ਦੀ ਹੋਈ।
ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਵੀ ਜਿੱਦੇ ਵੱਛੀ ਤਿਆਰ ਹੋ ਗਈ ਡੇਢ ਲੱਖ ਦੀ ਆ।
ਬੱਚੀ ਦਾ ਹੁਣ ਕੱਦ ਮੇਰੇ ਜਿੱਡਾ ਬਰੋਬਰ
ਹਾਂ, ਸਹੀ ਗੱਲ ਆ, ਹਜੇ ਦੰਦ ਦੋ ਆ, ਦੋਂਦੀ ਆ ਵੱਛੀ, ਤੇ ਕੱਦ ਕਾਠ ਦਾ ਤਾਂ ਅੰਤ ਕੋਈ ਨਹੀਂ। ਦੇਖੋ ਜੀ, ਲੈਗ ਸਕੋਰ ਕਰੋ ਚੈੱਕ, ਬਹੁਤ ਸੋਹਣੀਆਂ ਖੁੱਚਾਂ ਖੱਚਾਂ ਜਮਾ ਸਿੱਧੀਆਂ ਲੱਤਾਂ ਲੂਤਾਂ। ਤੇ ਜੇ ਥਣਾਂ ਦੀ ਗੱਲ ਕਰੀਏ, ਚਾਰ ਹੀ ਥਣ ਆ ਤੇ ਫੋਰ ਸ਼ੰਗ ਭੋਰਾ ਨਹੀਂ, ਮੋਟੇ ਮੋਟੇ ਥਣ ਆ, ਤੇ ਗੱਭਣ ਹੋਊ ਵਾਕਈ, ਤੇ ਗੱਦੀ ਪੂਰੀ ਐਨ ਪੱਟੀ ਵੀ ਗੱਭਣ ਵਾਲੀ, ਚੰਗੇ ਢਾਂਚੇ ਦੀ ਵੈੜ ਆ, ਬੋਡੀ weight ਬਹੁਤ ਸੋਹਣਾ, ਚੰਗੇ ਵਜਨ ਵਜੂਦ ਦੀ ਵੈੜ ਆ। ਬਾਈ ਇਹਦਾ ਕੋਈ ਸੀਮਨ ਦਾ ਪਤਾ ਵੀ ਇਹ ਕਿਹੜੇ ਸੀਮਨ ਦੀ ਆ ਇਹ ਬੱਚੀ ਆਪ?
ਖਾਣ ਪੀਣ ਨੂੰ ਦੇਖੋ। ਕਿਹੜੀ ਵੀਰੇ? ਇਹ ਡੈਨਮਾਰਕ ਦੀ ਦੱਸਿਆ ਵੀਰੇ,
ਇਹ ਡੈਨਮਾਰਕ ਇੱਕ ਸੌ ਚਾਲੀ ਇੱਕ ਸੌ ਸੋਲਾਂ ਦੀ, ਸੋਲਾਂ ਦੀ।
ਸੋਲਾਂ ਦੀ ਵੀਰੇ।
ਠੀਕ ਹੈ ਜੀ।
ਚੰਗੀ ਬਰੀਡ ਵਾਲੀ ਬੱਚੀ ਹੈ।
ਤੇ ਜਿਹੜੀ ਇਹਦੀ ਮਦਰ,
ਬਾਕੀ ਟੀਕਾ ਵੀ ਬੰਦੇ ਨੇ ਦੱਸਣ ਮੁਤਾਬਕ ਚੰਗਾ ਭਰਿਆ ਵਾ ਜੀ।
ਠੀਕ ਹੈ, ਬਾਈ ਕਹਿੰਦਾ ਵੀ ਮਾਲਕਾਂ ਦੇ ਦੱਸਣ ਮੁਤਾਬਕ ਜਿਹੜਾ ਟੀਕਾ ਇਹਦੇ ਲੱਗਿਆ ਸੀਮਨ, ਉਹ ਵੀ ਚੰਗੇ ਸੀਮਨ ਲੱਗਿਆ ਵਾ।
ਹਾਂਜੀ।
ਇਹਦੀ ਕੀ ਬਾਈ ਫਿਰ ਡਿਮਾਂਡ?
ਇਹ ਵੀਰੇ ਛਿਆਲੀ ਹਜ਼ਾਰ ਦੀ ਦੇ ਦਾਂਗੇ।
ਛਿਆਲੀ ਹਜ਼ਾਰ ਦੀ, ਮਾਨਤਾਨ ਹੋ ਜੂ ਵਿੱਚੋਂ।
ਹਾਂਜੀ ਵੀਰੇ, ਮਾਨਤਾਨ ਹੋ ਜਾਊਗਾ ਹਜ਼ਾਰ ਪੰਜ ਸੌ।
ਠੀਕ ਆ, ਬਾਈ ਕਹਿੰਦਾ ਵੀ ਛਿਆਲੀ ਹਜ਼ਾਰ ਰੁਪਈਆ ਡਿਮਾਂਡ ਆ ਇਹਦੀ, ਮਾਨਤਾਨ ਵਿੱਚੋਂ ਮਾੜਾ ਮੋਟਾ ਘਰੇ ਆਏ ਗਏ ਤਾਂ ਜ਼ਰੂਰ ਕਰਾਂਗੇ।
ਇਹ ਵੀ ਅੱਜ ਦਾ ਰੇਟ ਆ ਵੀਰੇ, ਹੁਣ ਦਿਨੋਂ ਦਿਨ ਜਿਵੇਂ ਸਮਾਂ ਲੰਘਦਾ ਜਾਊਗਾ, ਜ਼ਿਆਦਾ ਟਾਈਮ 'ਚ ਪ੍ਰੈਗਨੈਂਟ, ਉਸ ਹਿਸਾਬ ਨਾਲ ਰੇਟ ਹੋਊਗਾ ਜੀ।
ਇਹ ਵੀ ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਦੇਖੋ ਜੀ, ਬਾਈ ਕਹਿੰਦਾ ਫੁੱਲ ਗਾਰੰਟੀ ਆ ਆਪਣੇ, ਬਾਕੀ ਹੋਰ ਗੱਲ ਗੱਲਬਾਤ ਤੁਸੀਂ ਬਾਈ ਦੇ ਨਾਲ ਕਰ ਹੀ ਲਿਓ। ਬਾਈ ਕਹਿੰਦਾ ਰੇਟ ਇਹਦਾ ਅੱਜ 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 ਦਾ ਹੈ, ਤੇ ਜਿਵੇਂ ਜਿਵੇਂ ਜੇ ਸਮਾਂ ਇਹਦਾ ਜ਼ਿਆਦਾ ਹੋਈ ਜਾਊਗਾ, ਗੱਭਣ ਪ੍ਰੈਗਨੈਂਟ ਦਾ ਜ਼ਿਆਦਾ ਟਾਈਮ ਆਈ ਜਾਊਗਾ, ਉਦੋਂ ਫਿਰ ਰੇਟ ਇਹਦਾ ਕੁਛ ਹੋਰ ਹੋਊਗਾ। ਫੇਸ ਕੁਆਲਿਟੀ ਦੇਖੋ ਜੀ, ਫਾਰਮਰ ਦੀਆਂ ਬਰੀਡਾਂ ਬਾਈ ਕੋਲੇ, ਤਿੰਨੇ ਨਗ ਚੋਟੀ ਦੇ ਆ, ਚੜ੍ਹਦੇ ਤੋਂ ਚੜ੍ਹਦਾ ਪਸ਼ੂ ਆ, ਬਹੁਤ ਸੋਹਣੇ ਢਾਂਚੇ ਦੀ ਵੱਛੀ ਆ, ਥਣ ਥੁਣ ਬਹੁਤ ਸੋਹਣੇ, ਮੋਟਾ ਮੋਟਾ ਥਣ ਆ, ਚਾਰ ਹੀ ਥਣ ਆ, ਫੋਰ ਸ਼ੰਗ ਭੋਰਾ ਨਹੀਂ। ਆਜੋ ਜੀ, ਆਪਾਂ ਤਿੰਨ ਨੰਬਰ ਤੇ ਦਿਖਾਉਂਦੇ ਆ ਤੁਹਾਨੂੰ ਵੈੜ।
ਤਿੰਨ ਨਗ ਆ ਬਾਈ ਕੋਲੇ, ਤਿੰਨੇ ਫਾਰਮ ਦੀਆਂ ਵਹਿੜਾਂ। ਦੇਖੋ, ਤੀਜੇ ਨੰਬਰ ਤੇ ਹੈਗੀ ਹੈ ਬਲੈਕ ਕਲਰ ਦੇ ਵਿੱਚ ਆਹ ਵੱਛੀ, ਐਚ ਐਫ ਕ੍ਰਾਸ ਚ।
ਇਹ ਬਾਈ ਐਚ ਐਫ ਕ੍ਰੋਸ ਚ ਆ ਵੀਰੇ।
ਇਹਦੀ ਕੀ ਡਿਟੇਲ ਆ ਬਾਈ?
ਹਾਂ, ਇਹ ਬਾਈ ਦੰਦੋਂ ਖੀਰੀ ਹੈ, ਪੰਜ ਮੰਥ ਦੀ ਪ੍ਰੈਗਨੈਂਟ ਹੈ।
ਦੰਦੋਂ ਖੀਰੀ ਹੈ ਤੇ ਪੰਜ ਮੰਥ ਦੀ ਪ੍ਰੈਗਨੈਂਟ ਆ।
ਹਾਂਜੀ, ਚੈੱਕ ਪਾਸ ਵੀਰੇ, ਚੈੱਕ ਕਰਾਵੇ ਪਤਾ ਫੇਰ ਲੈ ਕੇ ਜਾਵੇ ਆਨਲਾਈਨ ਕਰਾਊਗਾ ਘਰੇ ਵੀ, ਗਾਂਹ ਤੱਕ ਦੀ ਵੀ ਗਾਰੰਟੀ ਹੋਊਗੀ ਵੀਰੇ।
ਚੈੱਕ ਪਾਸ ਆ ਬਾਈ? ਠੀਕ ਠੀਕ ਹੈ ਜੀ। ਬਾਈ ਕਹਿੰਦਾ ਵੀ ਠੀਕ ਆ, ਪੰਜ ਮਹੀਨੇ ਦੀ ਬਾਈ ਕਹਿੰਦਾ ਗੱਭਣ ਤੇ ਚੈੱਕ ਪਾਸ ਆ। ਜੇ ਕੋਈ ਵੀ ਭਰਾ, ਅੱਛਾ, ਪੰਜ ਸੱਤ ਦਿਨ ਘੱਟ ਆ ਬਾਈ ਕਹਿੰਦਾ।
ਪੰਜ ਮਹੀਨੇ ਚ ਪੰਜ ਸੱਤ ਦਿਨ ਘੱਟ ਆ ਬਾਈ। ਹਾਂ, ਬਸ ਪੰਜ ਮਹੀਨੇ ਮੰਨੋ ਵੀਰੇ, ਪੰਜ ਚਾਰ ਦਿਨ ਦਾ ਕਿਹੜਾ ਉਹ।
ਹਾਂ, ਪੰਜ ਹੀ ਮੰਨੋ, ਸਹੀ ਗੱਲ ਆ ਬਾਈ।
ਦੰਦੋਂ ਖੀਰੀ ਹੈ ਵੀਰੇ, ਦੰਦ ਪੱਟ ਕੇ ਦੇਖ ਸਕਦੇ ਭਾਵੇਂ।
ਦੰਦੋਂ ਖੀਰੀ ਆਪਾਂ ਚੈੱਕ ਕਰਾਵਾਂਗੇ ਬਾਈ। ਵਜਨ ਵਜੂਦ ਆ ਜਿਹੜੇ ਹਿਸਾਬ ਨਾਲ ਅਗਲੇ ਨੇ ਮੰਨਣਾ ਨਹੀਂ।
ਨਾਲੇ ਬੰਨ ਕੇ ਚੈੱਕ ਕਰੋ ਬੜਾ।
ਗਾਂਹ ਲੈ ਚੱਲ ਬਾਈ, ਖੁੱਲੇ ਥਾਂ ਤੇ ਲੈ ਚੱਲ ਅੱਗੇ, ਕੋਈ ਨਹੀਂ। ਬਾਈ ਕਹਿੰਦਾ ਦੰਦੋਂ ਖੀਰੀ ਆ, ਚੈੱਕ ਆਪਾਂ ਕਰਾਉਣੇ। ਤੇ ਵਜਨ ਵਜੂਦ ਦੇਖੋ ਜੀ, ਮੱਝਾਂ ਵਰਗਾ ਢਾਂਚਾ ਬੈਠਦਾ, ਖੁੱਲੇ ਢਾਂਚੇ ਦੀ ਵੱਛੀ ਆ। ਵਜਨ ਵਜੂਦ ਦਾ ਤਾਂ ਅੰਤ ਹੀ ਕੋਈ ਨਹੀਂ ਤੇ ਚਾਰ ਹੀ ਥਣ ਆ, ਫੋਰ ਛੰਗ ਭੋਰਾ ਨਹੀਂ। ਪੰਜ ਮਹੀਨੇ ਦੀ ਗੱਭਣ, ਚੈੱਕ ਪਾਸ ਹੈ। ਲੈ ਦੰਦ ਕਰਾਈ ਬਾਈ ਚੈੱਕ। ਬਹੁਤ ਵੱਡੇ ਢਾਂਚੇ ਦੀ ਵੱਛੀ ਆ ਤੇ ਬਾਈ ਕਹਿੰਦਾ ਵੀ ਦੰਦੋਂ ਖੀਰੀ ਆ। ਖੀਰੀ ਆ ਬਾਈ, ਦੋ ਦਾ ਦੋ ਦੇ ਦੰਦ ਬਾਈ ਕਹਿੰਦਾ ਕੱਢੇ।
ਦੁੰਦੇ ਤਾਂ ਕੱਢੇ ਹੀ ਦੁੱਧ ਦੇ ਬਾਈ।
ਵਜਨ ਬਹੁਤ ਆ ਬਾਈ, ਵਜਨ ਦੇ ਹਿਸਾਬ ਨਹੀਂ ਇਹਨਾਂ ਦਾ ਦੰਦਾਂ ਦਾ ਹੁੰਦਾ।
ਹਾਂ, ਕੱਢੇ।
ਜੇ ਕੋਈ ਜ਼ਿਆਦਾ ਵਜਨ ਪਸ਼ੂ ਕਰ ਜਾਂਦਾ, ਕਈ ਵਾਰੀ ਛੇਤੀ ਦੰਦ ਤੋੜ ਜਾਂਦਾ।
ਹਾਂਜੀ ਹਾਂਜੀ,
ਤੇ ਚੈੱਕ ਪਾਸ ਬਾਈ ਕਹਿੰਦਾ ਵੀ ਆਪਦਾ ਡਾਕਟਰ ਲਿਆ ਕੇ ਕੋਈ ਵੀ ਭਰਾ ਤਸੱਲੀ ਕਰਾ ਸਕਦਾ। ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ, ਚੰਗੇ ਢਾਂਚੇ ਦੀ ਵੱਛੀ ਆ। ਇਹਦੀ ਬਾਈ ਮਦਰ ਰਿਕਾਰਡ ਦਾ ਕੋਈ ਰਿਕਾਰਡ ਕੋਈ ਕਿੰਨਾ ਕੁ?
ਠੀਕ ਆ ਬਾਈ, ਛੱਬੀ ਸਤਾਈ ਲੀਟਰ ਦੇ।
ਠੀਕ ਆ, ਬਾਈ ਕਹਿੰਦਾ ਵੀ ਇਹਦੀ ਮਾਂ ਦਾ ਦੁੱਧ ਦਾ ਰਿਕਾਰਡ ਆ ਜਿਹੜਾ ਛੱਬੀ ਸਤਾਈ ਲੀਟਰ ਦਾ ਹੈ। ਤੇ ਇਹ ਤੁਹਾਡੇ ਹਿਸਾਬ ਨਾਲ ਕਿੰਨਾ ਕੁ ਪਾ ਦੂ ਦੁੱਧ?
ਇਹ ਵੀ ਪਾ ਦੂ ਚੌਵੀ ਪੱਚੀ ਲੀਟਰ ਵੀਰੇ।
ਠੀਕ ਆ, ਬਾਈ ਕਹਿੰਦਾ ਚੌਵੀ ਪੱਚੀ ਲੀਟਰ ਦੁੱਧ ਪਾ ਦੂ।
ਉਹ ਵਜਨ ਵਾਲੀ ਹੈ ਵੀਰੇ, ਉੱਪਰੋਂ ਫੱਟੇ ਵਰਗੀ ਪਈ ਹੈ।
ਸਹੀ ਗੱਲ ਆ ਬਾਈ, ਪਾਉਣਾ ਵੀ ਚਾਹੀਦਾ, ਵੱਡੇ ਢਾਂਚੇ ਦੀ ਆ। ਸੱਤ ਤਿੰਨੇ ਵਹਿੜਾਂ ਫਾਰਮ ਦੀਆਂ, ਇਹ ਆ ਗਈ ਥੋੜੀ ਜਿਹੀ ਵਿੱਚ ਕ੍ਰਾਸ ਆ ਤੇ ਦੂਜੀਆਂ ਵਹਿੜਾਂ ਫੁੱਲ ਜਾਤ ਪਾਤ ਵਾਲੀਆਂ। ਦੇਖੋ ਜੀ, ਪਰ ਇਹਦੇ ਜਿਹੜਾ ਢਾਂਚਾ, ਲੇਵੇ ਦੀ ਕੁਆਲਿਟੀ ਆ, ਵਹਿੜ ਨੇ ਤਿਆਰ ਹੋਣਾ, ਬਹੁਤ ਸੋਹਣੀ ਤਿਆਰ ਹੋਊਗੀ। ਚੰਗੇ ਵਜਨ ਵਜੂਦ ਦੀ ਵੱਛੀ ਆ। ਤੇ ਬਾਈ ਨੰਬਰ ਆ ਉਹਦਾ ਫੇਰ ਬੋਲਦੀ ਦੁਬਾਰਾ।
ਉਨਾਸੀ ਸੱਤ ਸੌ ਅਠੱਤੀ ਚੁਤਾਲੀ ਨੌ ਚੁਰੰਜਾ ਬਾਈ।
ਠੀਕ ਹੈ ਜੀ।
ਹਾਂਜੀ।
ਬਾਈ ਦਾ ਨਾਂ ਹੈਗਾ ਦੇਵੀ ਲਾਲ, ਪਿੰਡ ਚੀਦਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਬਾਘਾ ਪੁਰਾਣਾ ਪੈਂਦੀ ਆ। ਤਿੰਨ ਨਗ ਸੀ ਅੱਜ ਦੀ ਵੀਡੀਓ ਦੇ ਵਿੱਚ ਤੇ ਮਿਲਦੇ ਆ ਅੱਗੇ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜੇ ਕਿਸੇ ਵੀ ਭਰਾ ਦਾ ਕੋਈ ਵੀ ਪਸ਼ੂ ਦਾ ਸੌਦਾ ਹੁੰਦਾ ਬਾਈ, ਆਪਦੀ ਤਸੱਲੀ ਆਪ ਤੁਸੀਂ ਕਰਾ ਸਕਦੇ ਆ, ਡਾਕਟਰ ਤੋਂ ਲਿਆ ਕੇ ਚੈੱਕ ਕਰਾ ਸਕਦੇ ਆ। ਕੋਈ ਥਣਾਂ ਦੀ ਆ ਤਾਂ ਆਪ ਕੋਲੇ ਆ ਕੇ ਚੈੱਕ ਕਰੋ, ਤੇ ਨਹੀਂ ਬਾਈ ਦੀ ਆਨਲਾਈਨ ਫੁੱਲ ਜ਼ਿੰਮੇਵਾਰੀ ਹੋਊਗੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।